ਦੇਵਿਆ ਅਹਨੇ ਸੁਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰਸਾ ਹਉ ਕੁਰਸਾ ਹਉ ਛੱਟੀਐ ਤੋਦੋ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀਐ ਸੱਜਣ ਸੱਚਾ ਸਰ ਸਾਹੰਦ ਜਿਸ ਪਾਸ ਬਹਿਟਿਆਂ ਸਬਨਾ ਦਾ ਸਜਣ ਸੱਚਾ ਪਾਤੇ ਸਾਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਤਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓੰਕਾਰ ਸਤ ਗੁਰ ਪ੍ਰਸਾਦ ਮੇਰਾ ਹੀ ਅਰ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ}{|\text{ਕਿਲ ਬਿਖ ਦੁਖ ਉਤਰੇ}{|\text{ਗੁਰ ਨਾਮ ਦਿਓ ਰੇ ਨਾਥ}{|\text{ਮੇਰਾ ਹੀ ਰਤਨ ਨਾਮ ਹਰ ਬਸਿਆ}{|\text{}} ਗੁਰ ਹਾਥ ਤਰਿਓ ਮੇਰੇ ਮਾਥਾ ਜਨਮ ਜਨਮ ਕੇ ਕੇਲ ਵਿਖ ਦੁਖ ਉਤਰੇ ਗੁਰ ਨਾਮ ਦੀਓ ਰੇਨ ਲਾਥਾ ਮੇਰੇ ਮਾਨ ਭਾਜ ਰਾਮ ਨਾਮ ਸਭ ਅਰਥਾਂ ਗੁਰਪੂਰ ਹਰ ਨਾਮ ਧਿਰੜਾਇਆ ਬਿਨ ਨਾਵੈ ਜੀਵਨ ਬਿਰਥਾ ਰਹਾ ਬਿਨ ਗੁਰ ਮੂਡ ਪਾਏ ਹੈ ਮਨ ਮੁਖ ਤੇ ਮੂਹ या फाथा तेन साधु चरण ना सेवे कबहू ਤੈਨ ਸਭ ਜਨਮ ਅਕਾਥਾ ਜੇਨ ਸਾਧੂ ਚਰਨ ਸਾਧ ਪਗ ਸੇਵੇ ਤੈਨ ਸਫਲਿਓ ਜਨਮ ਸਨਾਥਾ ਸਦਾ ਸਨ ਕੋ ਹਰ ਦਇਆ ਤਾਰ ਜਗਨਾਥਾ ਹਮ ਅੰਦੋਲੇ ਗਿਆ ਨਹੀਂ ਨ ਅਗਿਆਨੀ ਕਿਉ ਚਲ ਹੈ ਮਾਰਗ ਪੰਥਾ ਹਮ ਅੰਦोले ਕਉ ਗੁਰ ਅੰਚਲ ਦੀਜੈ ਜਨ ਨਾਨਕ ਚਲ ਹੈ ਮਿਲੰਥਾ हम अंदोले ज्ञान ही न अज्ञानी क्यों चल है मार्ग पंथा हम अंदोले कौ ਗੁਰ ਅੰਤਲ ਦੀਜੈ ਗਿਆਨ ਨਾਨਕ ਚਲ ਹੈ ਮਿਲੰਥਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜੈਤ ਸਰੀ ਮਹੱਲਾ ਚੌਥਾ ਕਰ ਪਹਿਲਾ ਚਉ ਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਮੇਰਾ ਹੀ ਰਤਨ ਨਾਮ ਹਰ ਵਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦਿਓ ਰੇਨਾ ਲਾਥਾ